ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਜੀ ਹਾਂ, ਭਾਈ ਸਾਹਿਬ ਭਾਈ amritpal singh ਉਹਨਾਂ ਦੇ ਫੈਨ ਨੇ ਕੰਗਣਾ ਰਨੌਤ ਦੇ ਮਾਰ ਦਿੱਤੀਆਂ ਤਾੜ-ਤਾੜ ਚਪੇੜਾਂ। ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪੰਜਾਬ ਦੇ ਬਾਰੇ ਬੋਲਦੀ ਸੀ ਮਾੜੀਆਂ ਗੱਲਾਂ ਤੇ ਦਿਖਾ ਦਿੱਤੀ ਉਸ ਨੂੰ ਔਕਾਤ, ਤੇ ਮੌਕੇ ਦੀ ਵੀਡੀਓ ਹੋ ਗਈ ਸੋਸ਼ਲ ਮੀਡੀਆ ਤੇ ਵਾਇਰਲ। ਜੀ ਹਾਂ, ਬਾਲੀਵੁੱਡ ਅਦਾਕਾਰਾ ਅਤੇ ਜੋ ਹਲਕਾ ਮੰਡੀ ਜੋ ਕਿ ਹਿਮਾਚਲ ਦੇ ਵਿੱਚ ਸਥਿਤ ਹੈ, ਉੱਥੋਂ ਦੀ MP member of parliament Kangana Ranaut, ਜੋ ਕਿ ਅਕਸਰ ਹੀ ਪੰਜਾਬ ਅਤੇ ਪੰਜਾਬੀਅਤ ਦੇ ਬਾਰੇ ਹਮੇਸ਼ਾ ਜ਼ਹਿਰ ਉਗਲਦੀ ਰਹਿੰਦੀ ਹੈ। ਇਸ ਨੂੰ ਪੰਜਾਬ ਤੋਂ ਪਤਾ ਨਹੀਂ ਕੀ ਨਫ਼ਰਤ ਹੋਈ ਹੈ, ਪੰਜਾਬ ਦੇ ਸਿੰਘਾਂ ਦੇ ਬਾਰੇ ਹਮੇਸ਼ਾ ਹੀ ਮਾੜਾ ਬੋਲਦੀ ਰਹਿੰਦੀ ਹੈ। ਤੇ ਹੁਣ ਭਾਈ ਸਾਹਿਬ ਭਾਈ amritpal singh ਉਹਨਾਂ ਦੇ ਇੱਕ ਫੈਨ ਦੇ ਅੜਿੱਕੇ ਚੜ੍ਹ ਗਈ ਤੇ ਉਸਨੇ ਜਦੋਂ ਤਾੜ-ਤਾੜ ਚਪੇੜਾਂ ਮੂੰਹ 'ਤੇ ਧਰ ਦਿੱਤੀਆਂ ਤੇ ਉਸ ਤੋਂ ਬਾਅਦ ਕੀ ਹੋਇਆ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਜ਼ਿਕਰ ਕਰਦੇ ਹਾਂ ਕੰਗਣਾ ਰਨੌਤ, ਜੋ ਕਿ ਇੱਕ ਬਾਲੀਵੁੱਡ ਅਦਾਕਾਰਾ ਹੈ, ਆਪਣੇ ਨੰਗੇਜ ਅਦਾਕਾਰੀ ਕਰਦੀ ਸੀ, ਉਸੇ ਅਦਾਕਾਰੀ ਦੇ ਨਾਲ ਮਸ਼ਹੂਰ ਹੋ ਗਈ, ਪਰ ਬਾਅਦ ਦੇ ਵਿੱਚ ਫੇਲ ਵੀ ਹੋ ਗਈ। ਇਹ ਇਸ ਨੂੰ ਬਾਲੀਵੁੱਡ ਦੇ ਵਿੱਚ ਕੋਈ ਦੇਖਣਾ ਪਸੰਦ ਨਹੀਂ ਕਰਦਾ ਸੀ, ਬਾਲੀਵੁੱਡ ਦੇ ਵਿੱਚ ਇਸ ਨੂੰ ਕੋਈ ਫਿਲਮ ਨਹੀਂ ਮਿਲਦੀ ਸੀ, ਬਾਲੀਵੁੱਡ ਦੇ ਵਿੱਚ ਇਸ ਨੂੰ ਕੋਈ ਕੰਮ ਨਹੀਂ ਮਿਲਦਾ ਸੀ, ਤਾਂ ਬਾਅਦ ਦੇ ਵਿੱਚ ਇਸ ਨੇ ਇੱਕ ਦੂਜਾ ਤਰੀਕਾ ਲੱਭ ਲਿਆ ਪੰਜਾਬੀਆਂ ਨੂੰ ਬਦਨਾਮ ਕਰਨ ਦਾ। ਪੰਜਾਬੀਓ, ਤੁਸੀਂ ਸੋਚੋ ਅਤੇ ਵਿਚਾਰੋ ਕਿ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ, ਉਸ ਵਕਤ ਕੰਗਣਾ ਰਨੌਤ ਦਾ ਇੱਕ ਬਿਆਨ ਆਇਆ ਸੀ ਆਪਣੀਆਂ ਮਾਤਾ ਭੈਣਾਂ ਦੇ ਵਾਸਤੇ। ਉਸ ਤੋਂ ਪਹਿਲਾਂ ਤੁਸੀਂ ਦੱਸੋ ਕਿਹੜਾ ਪੰਜਾਬੀ ਕੰਗਣਾ ਰਨੌਤ ਨੂੰ ਜਾਣਦਾ ਸੀ? ਇਸ ਨੇ ਬਿਆਨ ਦਿੱਤਾ ਤੇ ਕੰਗਣਾ ਰਨੌਤ ਨੂੰ ਪੂਰਾ ਪੰਜਾਬ ਜਾਣਨ ਲੱਗ ਗਿਆ, ਪੰਜਾਬੀ ਜਾਣਨ ਲੱਗ ਗਏ ਕਿ ਕੰਗਣਾ ਰਨੌਤ ਨਾਮ ਦੀ ਵੀ ਇੱਕ ਔਰਤ ਹੈਗੀ ਜਿਹੜੀ ਬੰਬੇ ਦੇ ਵਿੱਚ ਫਿਲਮਾਂ ਕਰਦੀ ਹੈ। ਉਸ ਤੋਂ ਪਹਿਲਾਂ ਕੋਈ ਵੀ ਪੰਜਾਬੀ ਇਸ ਨੂੰ ਜੋ ਹੈ ਨਹੀਂ ਜਾਣਦਾ ਸੀ। ਹਮੇਸ਼ਾ ਪੰਜਾਬੀਆਂ ਦੇ ਲਈ ਇਹ ਜ਼ਹਿਰ ਉਗਲਦੀ ਰਹੀ, ਪੰਜਾਬ ਨੂੰ ਮਾੜਾ ਬੋਲਦੀ ਰਹੀ। ਅਤੇ ਹਾਲ ਹੀ ਦੇ ਵਿੱਚ ਇਸ ਦਾ ਇੱਕ ਹੋਰ ਬਿਆਨ ਜੋ ਹੁਣ ਇਸ ਨੇ ਪੰਜਾਬ ਦੇ ਲਈ ਦਿੱਤਾ, ਉਹ ਹੋਰ ਵੀ ਜ਼ਿਆਦਾ ਇੱਕ ਸੋਚਣ ਦੇ ਲਈ ਮਜਬੂਰ ਕਰਨ ਵਾਲਾ ਹੈ ਕਿ ਕਿਉਂ ਇਹ ਲੋਕ ਜਿਹੜੇ ਨੇ ਇਹ ਸਾਡੇ ਪੰਜਾਬੀਆਂ ਦੇ ਲਈ ਇੰਨੀ ਮਾੜੀ ਸੋਚ ਰੱਖਦੇ ਨੇ। ਇਹਨਾਂ ਲੋਕਾਂ ਦੇ ਕੰਮ ਹੈ ਕਿ ਹਿਮਾਚਲ ਜਾਣ ਵਾਲੇ ਸਿੰਘਾਂ ਦੇ ਜੋ ਕਿ ਨਿਸ਼ਾਨ ਸਾਹਿਬ ਉਤਾਰੇ ਜਾਂਦੇ ਨੇ, ਗੱਡੀਆਂ ਦੇ ਉੱਪਰੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੀਆਂ ਤਸਵੀਰਾਂ ਉਤਾਰੀਆਂ ਜਾਂਦੀਆਂ ਨੇ। ਅਤੇ ਹਾਲ ਹੀ ਦੇ ਵਿੱਚ ਕੰਗਣਾ ਰਨੌਤ ਦਾ ਇੱਕ ਬਿਆਨ ਸਾਹਮਣੇ ਆਇਆ ਹੈ। ਉਸ ਬਿਆਨ ਦੇ ਵਿੱਚ ਇਹ ਦੱਸਿਆ ਹੈ ਕਿ ਜੋ ਹਿਮਾਚਲ ਹੈ ਨਾ, ਇਸ ਵਕਤ ਚਿੱਟਾ ਉੱਥੇ ਸਭ ਤੋਂ ਜ਼ਿਆਦਾ ਪਹੁੰਚ ਰਿਹਾ ਹੈ। ਅਤੇ ਕੰਗਣਾ ਰਨੌਤ ਇਹ ਕਹਿ ਰਹੀ ਹੈ ਕਿ ਚਿੱਟਾ ਜੋ ਹੈ ਪਾਕਿਸਤਾਨ ਤੋਂ ਆਉਂਦਾ ਅਤੇ ਪਾਕਿਸਤਾਨ ਤੋਂ ਪਹਿਲਾਂ ਆਉਂਦਾ ਹੈ ਪੰਜਾਬ, ਅਤੇ ਪੰਜਾਬ ਤੋਂ ਫਿਰ ਆਉਂਦਾ ਹੈ ਹਿਮਾਚਲ। ਪੰਜਾਬ ਦੇ ਲੋਕ ਹੀ ਹਿਮਾਚਲ ਵਿੱਚ ਚਿੱਟਾ ਪਹੁੰਚਾਉਂਦੇ ਨੇ। ਇਹ ਸੋਚ ਹੈ ਕੰਗਣਾ ਰਨੌਤ ਦੀ। ਹੁਣ ਕੰਗਣਾ ਰਨੌਤ ਨੂੰ ਅਸੀਂ ਇੱਕ ਜਵਾਬ ਦਿੰਦੇ ਹਾਂ ਕਿ ਚਿੱਟਾ ਮੰਨ ਲਿਆ ਤੁਸੀਂ ਕਿ ਪੰਜਾਬ ਵਿੱਚ ਦੀ ਆਉਂਦਾ ਹੈ, ਚਲੋ ਜਿਹੜੇ ਕੋਈ ਇੱਦਾਂ ਦੇ ਕੰਮ ਕਰਦੇ ਲਿਆਉਂਦੇ ਹੋਣਗੇ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ, ਆਪੇ ਸਰਕਾਰ ਦੇਖੇ ਉਹਨਾਂ ਨੂੰ, ਕਾਨੂੰਨ ਉਹਨਾਂ ਨੂੰ ਫੜੇ, ਜਾਂਚ ਕਰੇ, ਨਾਕੇ ਹੋਰ ਸਟਰੋਂਗ ਕਰਨ। ਅਤੇ ਜਿਹੜਾ ਗਾਂਜਾ ਹੈਗਾ ਉਹ ਤਾਂ ਤੁਹਾਡੇ ਹਿਮਾਚਲ 'ਚ ਹੀ ਹੁੰਦਾ ਹੈ, ਉਹ ਪੂਰੇ ਦੇਸ਼ ਦੇ ਵਿੱਚ ਕੌਣ ਪਹੁੰਚਾਉਂਦਾ ਹੈ? ਹਿਮਾਚਲ ਦੇ ਲੋਕ ਪਹੁੰਚਾਉਂਦੇ ਆ ਜਾਂ ਫਿਰ ਪੰਜਾਬ ਵਾਲੇ ਜਾ ਕੇ ਲੈ ਕੇ ਆਉਂਦੇ ਆ? ਇਸ ਨੂੰ ਸੋਚ ਸਮਝ ਕੇ ਇਹ ਬੋਲਣਾ ਚਾਹੀਦਾ ਕਿ ਮੈਂ ਬੋਲ ਕੀ ਰਹੀ ਹਾਂ। ਪਹਿਲਾਂ ਤਾਂ ਇਸ ਦੀ ਮਾਨਸਿਕ ਸਥਿਤੀ ਜਿਹੜੀ ਹੈ ਨਾ, ਉਹ ਚੈੱਕ ਕਰਵਾਉਣ ਵਾਲੀ ਹੈ। ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰਫਤਿਹ ਪ੍ਰਵਾਨ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।